Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
को चेक करो कैसा लग रहा है बिना मेकअप के मैं ड्रेस पाई है, तो क्योंकि आज मेरे क्यूट सी दीदी के बर्थडे है, किरण दी का।
ਨਹੀਂ, ਡਰੈਸ ਤਾਂ ਤੇਰੀ ਸੋਹਣੀ ਆ, ਪਰ ਫਾਇਦਾ ਤਾਂ ਸੀ ਜੇ ਪੂਰਾ ਤਿਆਰ ਸ਼ਿਆਰ ਹੋ ਕੇ ਆਪਦੇ ਆਪ ਨੂੰ ਦਿਖਾਉਂਦੀ ਨਾ। ਕੱਲੀ ਡਰੈਸ ਪਾ ਕੇ ਦਿਖਾਤੀ। ਕੱਲੀ ਡਰੈਸ ਤਾਂ ਤੇਰੀ ਸੋਹਣੀ ਆ, ਪਰ ਪਰ ਬਿਨਾਂ ਮੇਕਅਪ ਤੋਂ ਤੂੰ ਨਹੀਂ ਨਾ ਸੋਹਣੀ ਲੱਗਦੀ ਗੀ। ਮੇਕਅਪ ਕਰਕੇ ਫੇਰ ਦਿਖਾਉਣੀ ਸੀ ਡਰੈਸ ਵੀ। ਹਾਂ, ਹੁਣ ਦੱਸੋ ਵੀ ਡਰੈਸ ਸੋਹਣੀ ਆ ਕਿ ਮੈਂ ਸੋਹਣੀ ਆ? ਵੈਸੇ ਫੇਰ ਵੀ ਡਰੈਸ ਹੀ ਸੋਹਣੀ ਲੱਗਣੀ ਸੀ, ਤੂੰ ਨਹੀਂ।
मैं तैयार होके यही फ्रॉक पा के जाने हमें वेलवेट का।
ਤਿਆਰ ਹੋ ਕੇ ਇਹੀ ਫਰੋਕ ਪਾ ਕੇ ਜਾਣੀ ਹੈ ਵੈਲਵੇਟ ਦੀ, ਜੇ ਤਿਆਰ ਹੋਣ ਲੱਗੀ ਆ ਤੂੰ? ਹਜੇ ਜਾਣਾ ਨਹੀਂਗਾ? ਹਜੇ ਘੰਟਾ ਰੁਕ ਕੇ ਜਾਣਾ। ਡਰੈਸ ਪਹਿਲਾਂ ਹੀ ਪਾ ਲਈ ਤਾਂ ਕਿ ਗੰਦੀ ਹੋ ਜੇ।
वाओ, पूरे फुल इंजॉय पार्टी।
ਲਓ ਜੀ, ਲੋਕੀ ਪਾਰਟੀ ਤੇ ਜਾ ਕੇ ਇੰਜੋਏ ਕਰਦੇ ਆ, ਇਹ ਪਾਰਟੀ ਤੇ ਜਾਣ ਤੋਂ ਪਹਿਲਾਂ ਘਰੇ ਹੀ ਪਾਰਟੀ ਨੂੰ ਇੰਜੋਏ ਕਰੀ ਜਾਂਦੀ ਹੈ। ਠੀਕ ਆ, ਕੰਮ ਖਿੱਚ ਕੇ ਰੱਖੋ।
तो सही है, फिटिंग भी हो गया है ना। पहले तो ज़्यादा पतली था, अब थोड़ी मोटी हो गया जी।
ਹਾਂ, ਪਹਿਲਾਂ ਪਤਲੀ ਸੀਗੀ ਕਿਉਂਕਿ ਪਹਿਲਾਂ ਜਨਾਨੀ ਦਿਖਾ ਕੇ ਪੈਸਾ ਨਹੀਂ ਨਾ ਆਉਂਦਾ ਸੀਗਾ। ਹੁਣ ਤੂੰ ਮੋਟੀ ਹੋ ਗਈ ਆ ਕਿਉਂਕਿ ਹੁਣ ਤੂੰ ਜਨਾਨੀ ਦਿਖਾਓ, ਪੈਸਾ ਕਮਾਓ, ਤੁਹਾਡੇ ਘਰੇ ਕੰਮ ਚੱਲ ਪਿਆ। ਤੇ ਹੁਣ ਉਹ ਪੈਸੇ ਖਾ ਖਾ ਕੇ ਮੋਟੀ ਹੋਈ ਜਾਨੀ ਹੈ ਤੂੰ। ਫਰਕ ਤਾਂ ਪਊਗਾ ਹੀ ਫਿਰ।
बात तो सही है।
चलो, अभी तो ऐसे ही लग रहा है, तैयार होके फिर देख।
ਹਾਂ, ਤੇ ਜਿਵੇਂ ਹੈਗੀ ਆ ਉਵੇਂ ਹੀ ਲੱਗੇਂਗੀ। ਮੈਨੂੰ ਤਾਂ ਲੱਗਦਾ ਤੂੰ ਨਹਾਤੀ ਵੀ ਨਹੀਂ ਹੋਣੀ, ਮੂੰਹ ਹੀ ਧੋਤਾ ਹੋਊਗਾ ਕੱਲਾ ਤੇ ਡਰੈਸ ਪਾ ਕੇ ਦਿਖਾਤੀ। ਜਾਂ ਫਿਰ ਤੈਨੂੰ ਪਤਾ ਵੀ ਤੂੰ ਮੇਕਅਪ ਕਰੇ ਚਾਹੇ ਨਾ ਕਰੇ, ਡਰੈਸ ਹੀ ਸੋਹਣੀ ਲੱਗਣੀ ਆ, ਤੂੰ ਤਾਂ ਸੋਹਣੀ ਲੱਗਣਾ ਹੀ ਨਹੀਂਗਾ, ਤਾਂ ਕਰਕੇ ਐਂ ਦਿਖਾਤੀ ਡਰੈਸ।
लो जी, सब्जी कुछ भी नहीं है तो पांच आलू है, यही काट के तरी वाले सब्जी बनाऊंगी। प्याज।
ਲਓ ਜੀ, ਸਬਜ਼ੀ ਕੁਛ ਵੀ ਨਹੀਂ ਹੈ, ਪੰਜ ਆਲੂ ਹੈ, ਉਹ ਕੱਟ ਕੇ ਤਰੀ ਵਾਲੇ ਬਣਾਉਂਗੀ। ਨਾ ਹੁਣ ਤੂੰ ਦੱਸ ਵੀ ਸਬਜ਼ੀ ਤੈਨੂੰ ਤੇਰੀ ਆਡੀਅੰਸ ਲਿਆ ਕੇ ਦਊਗੀ? ਸਬਜ਼ੀ ਤੁਸੀਂ ਲਿਆਉਣੀ ਹੈ ਨਾ, ਆਪਦਾ ਘਰ ਦਾ ਸੌਦਾ ਪੱਤਾ, ਸਬਜ਼ੀ, ਆਟਾ, ਚਾਹ ਪੱਤੀ, ਮਿੱਠਾ, ਸਾਰਾ ਕੁਝ ਤੁਸੀਂ ਆਪ ਹੀ ਲਿਆਉਣਾ, ਤੁਹਾਡੀ ਆਡੀਅੰਸ ਨੇ ਨਹੀਂ ਲਿਆ ਕੇ ਦੇਣਾ। ਜਿਹੜਾ ਵਲੌਗ ਦੇ ਵਿੱਚ ਦੱਸੀ ਇਹਨੇ ਸਬਜ਼ੀ ਹੈ ਨਹੀਂ ਸੀਗੀ ਤੇ ਆਡੀਅੰਸ ਨੇ ਲਿਆ ਕੇ ਨਹੀਂ ਦਿੱਤੀ, ਪੰਜ ਆਲੂ ਪਏ ਸੀ ਸਾਡੇ ਘਰੇ, ਉਹੀ ਤਰੀ ਵਾਲੇ ਬਣਾਈ ਜਾਂਦੀ ਹੈ।
ये हम काट लेते तड़के के लिए प्याज, लहसुन है, लहसुन है।
थोड़ी अदरक भी नहीं है।
ਨਹੀਂ, ਰਸੋਈ 'ਚ ਕੰਮ ਤੂੰ ਕਰਦੀ ਐ, ਤੈਨੂੰ ਨਹੀਂ ਪਤਾ ਵੀ ਲਸਣ ਅਦਰਕ ਹੈਗਾ ਕਿ ਨਹੀਂ ਹੈਗਾ। ਜਿਹੜਾ ਬੰਦਾ ਬਾਹਰ ਕੰਮ ਕਰਦਾ ਉਹਨੂੰ ਪੁੱਛਦੇ ਆ, ਰਸੋਈ 'ਚ ਲਸਣ ਅਦਰਕ ਹੈਗਾ, ਲੂਣ ਹੈਗਾ, ਤਾਂ ਮੈਂ ਸਬਜ਼ੀ 'ਚ ਪਾ ਦੂੰਗੀ। ਉਹ ਹਲਦੀ ਵੇਖ ਮਾੜੀ ਜਿਹੀ ਹੈਗੀ ਆ ਕਿ ਨਹੀਂ, ਹਲਦੀ ਵੀ ਪਾਉਣੀ ਆ ਮੈਂ, ਹਲਦੀ ਦੱਸ ਹੈਗੀ ਆ ਨਾ। ਵੀ ਉਹਨੂੰ ਪਤਾ ਹੋਊਗਾ ਜਿਹੜਾ ਬੰਦਾ ਰਸੋਈ ਦੇ ਵਿੱਚ ਕੰਮ ਕਰਦਾ ਹੀ ਨਹੀਂ। ਤੂੰ ਕੰਮ ਕਰਦੀ ਆ ਰਸੋਈ ਦੇ ਵਿੱਚ, ਤੈਨੂੰ ਨਹੀਂ ਪਤਾ ਵੀ ਕਿਹੜੀ ਚੀਜ਼ ਹੈਗੀ ਕਿਹੜੀ ਨਹੀਂ। ਜਾਂ ਫਿਰ ਤੂੰ ਕਰਦੀ ਨਹੀਂ ਕੰਮ, ਜਦੋਂ ਕੈਮਰੇ ਦੇ ਸਾਹਮਣੇ ਹੁੰਦੀ ਆ ਬਸ ਉਦੋਂ ਹੀ ਕਰਦੀ ਆ। ਰੋਟੀ ਕਿੰਨੀ ਮੋਟੀ ਹੈ। ਜਦੋਂ ਇਹਨੇ ਪਹਿਲਾਂ ਰੋਟੀਆਂ ਚੱਕੀਆਂ ਨਾ, ਮੈਂ ਤਾਂ ਆਖਿਆ ਕਿਤੇ ਚਾਰ ਪੰਜ ਇਕੱਠੀਆਂ ਹੀ ਚੱਕ ਕੇ ਰੱਖੀਆਂ, ਤੇ ਜਦੋਂ ਇਹ ਦੋ ਅੱਡ ਦੋਨੇ ਅੱਡ ਅੱਡ ਕਰਕੇ ਚੋਪੜੀਆਂ ਨਾ, ਘਸਾਈਆਂ ਇੱਕ ਦੂਜੇ ਤੋਂ, ਉਦੋਂ ਪਤਾ ਲੱਗਾ ਵੀ ਇਹ ਤਾਂ ਰੋਟੀਆਂ ਹੀ ਦੋ ਆ। ਇੰਨੀਆਂ ਮੋਟੀਆਂ ਰੋਟੀਆਂ ਬਈ, ਰੋਟੀਆਂ ਪਤਲੀਆਂ ਲਾ ਲਓ, ਮੋਟੀ ਰੋਟੀ ਕੀ ਸਵਾਦ ਲੱਗਦੀ ਹੋਊਗੀ, ਰੋਟੀ ਪਤਲੀ ਸਵਾਦ ਲੱਗਦੀ ਹੈ।
जी सब्जी के कलर चेक करो कितना टेस्टी है ना आज। लो।
ਲਓ ਜੀ, ਰੋਟੀ ਫੜਾਉਣੀ ਆ ਖਾਣ ਵਾਸਤੇ, ਉਹ ਵੀ ਕੈਮਰੇ ਦੇ ਸਾਹਮਣੇ ਹੀ ਫੜਾਉਣੀ ਆ। ਤੇ ਜੇ ਟੇਸਟ ਕਰਨੀ ਹੈ ਵੀ ਸਬਜ਼ੀ ਕਿਵੇਂ ਬਣੀ ਹੈ ਦੱਸੋ, ਜਾਂ ਖੁਦ ਟੇਸਟ ਕਰਨੀ ਹੈ ਉਹ ਵੀ ਕੈਮਰੇ ਦੇ ਸਾਹਮਣੇ ਹੀ ਟੇਸਟ ਕਰਨੀ ਹੈ। ਕੀ ਗੱਲ, ਬਿਨਾਂ ਕੈਮਰੇ ਤੋਂ ਰੋਟੀ ਫੜਾਈ ਨਹੀਂ ਜਾਂਦੀ? ਬਿਨਾਂ ਕੈਮਰੇ ਤੋਂ ਸਬਜ਼ੀ ਟੇਸਟ ਨਹੀਂ ਕੀਤੀ ਜਾਂਦੀ ਗੀ? ਪਹਿਲੀ ਗੱਲ, ਰੋਜ਼ ਹੀ ਸਬਜ਼ੀ ਬਣਾਉਂਦੇ ਆ, ਟੇਸਟ ਕਰਨ ਦਾ ਤਾਂ ਕੋਈ ਫਾਇਦਾ ਹੀ ਨਹੀਂ ਗਾ। ਚਲੋ ਸਾਹਮਣੇ ਵਾਲੇ ਬੰਦੇ ਨੂੰ ਪੁੱਛਦੇ ਠੀਕ ਆ, ਪਰ ਉਹ ਵੀ ਆਫ ਕੈਮਰਾ ਪੁੱਛ ਸਕਦੇ, ਜ਼ਰੂਰੀ ਤਾਂ ਨਹੀਂ ਸਾਰਾ ਕੰਮ ਕੈਮਰੇ ਦੇ ਸਾਹਮਣੇ। ਬਸ ਤੁਹਾਡੀ ਨਾ ਇੱਕ ਗੱਲ, ਸਾਰਾ ਕੁਝ ਕੈਮਰੇ ਸਾਹਮਣੇ ਹੁੰਦਾ, ਬਸ ਇਕੱਲਾ ਹੱਗਣ ਮੂਤਨ ਹੀ ਨਹੀਂ ਕੈਮਰੇ ਸਾਹਮਣੇ, ਉਹ ਵੀ ਪਤਾ ਕੋਈ ਨਹੀਂ ਕਿੱਦਾਂ ਤੁਸੀਂ ਕੈਮਰੇ ਦੇ ਸਾਹਮਣੇ ਸ਼ੁਰੂ ਕਰ ਦਵੋ।
आलू तरी वाली खा कर देखो कितना टेस्टी है। और तो देखो जी हमने हाथ भी नहीं धोए, पहले मैं चलो रोटी दे देते हैं कि आज
ਹਾਂ, ਕੈਮਰੇ ਦੇ ਸਾਹਮਣੇ ਰੋਟੀ ਫੜਾਉਣੀ ਜ਼ਰੂਰੀ ਸੀਗੀ। ਹੱਥ ਤਾਂ ਕੈਮ ਆਫ ਕੈਮਰਾ ਧੋਣੇ ਆ, ਉਹਦਾ ਕੋਈ ਨਹੀਂ, ਹੱਥ ਤਾਂ ਬਾਅਦ ਚੋਂ ਵੀ ਧੋ ਲਾਂਗੇ, ਨਾ ਵੀ ਧੋਵਾਂਗੇ ਨਾ ਕੋਈ ਚੱਕਰ ਨਹੀਂ, ਐਂ ਕੰਮ ਕਰ ਲਾਂਗੇ, ਲੋਕਾਂ ਨੂੰ ਕਿਹੜਾ ਪਤਾ ਲੱਗਣਾ ਵੀ ਹੱਥ ਧੋਤੇ ਆ ਜਾਂ ਨਹੀਂ ਧੋਤੇ ਤੁਸੀਂ। ਉਹ ਤਾਂ ਆਫ ਕੈਮਰਾ ਹੋਊਗਾ, ਜਿਹੜਾ ਕੈਮਰੇ ਦੇ ਸਾਹਮਣੇ ਕੰਮ ਕਰੀ ਜਾਂਦੇ ਹੋਈ ਜਾਂਦਾ ਉਹ ਜ਼ਰੂਰੀ ਆ।
खाना लाओगे तो भी तुम्हें खाने नहीं चावल खाने का रोटी? वैसे तो मैं रोटी बनाए, चावल क्योंकि रात की है। खाने
ਸ਼ੁਕਰ ਹੈ ਕੈਮਰਾਮੈਨ ਦਾ ਵੀ ਚੇਤੇ ਆ ਗਿਆ ਵੀ ਹਾਂ ਉਹਨੂੰ ਵੀ ਰੋਟੀ ਪਾਣੀ ਪੁੱਛਣਾ ਅਸੀਂ। ਰੋਟੀ ਖਾਏਂਗੇ ਕਿ ਚੌਲ ਖਾਏਂਗੇ? ਚੌਲ ਖਾਣੇ ਤਾਂ ਰਾਤ ਦੇ ਬਾਸੀ ਚੌਲ ਪਏ ਆ। ਜੇ ਤੁਸੀਂ ਨਹੀਂ ਬਾਸੀ ਚੌਲ ਖਾ ਸਕਦੇ, ਕੈਮਰਾਮੈਨ ਨੂੰ ਕਾਹਤੋਂ ਖਵਾਈ ਜਾਂਦੇ ਆ? ਪਰ ਹਾਂ, ਉਹ ਤਾਂ ਕੈਮਰਾਮੈਨ ਆ ਨਾ, ਉਹ ਕਿਹੜਾ ਖਾਸ ਮੈਂਬਰ ਆ ਘਰ ਦਾ, ਕੈਮਰਾਮੈਨ ਆ। ਉਹ ਤਾਂ ਦਸਾਂ ਦਿਨਾਂ ਦੇ ਬੇ ਚੌਲ ਵੀ ਖਵਾ ਦੋਗੇ ਤੁਸੀਂ ਤਾਂ।
हैं? हाँ तरी वाले है ना, वही पांच आलू दी मैं तो वही काट के तरी वाले बना दी, क्योंकि सब्जी है ही नहीं तो कल।
ਹਾਂ, ਇੱਕ ਪਾਸੇ ਬੰਦੇ ਨੂੰ ਪੁੱਛੀ ਜਾਂਦੀ ਸਬਜ਼ੀ ਕਿਵੇਂ ਬਣੀ ਹੈ, ਟੇਸਟੀ ਹੈ, ਦੂਜੇ ਪਾਸੇ ਸੁਣਾਈ ਵੀ ਜਾਂਦੀ ਹੈ ਵੀ ਸਬਜ਼ੀ ਹੈ ਨਹੀਂ ਸੀ, ਮੈਂ ਤਾਂ ਉਹੀ ਪੰਜ ਆਲੂ ਪਏ ਸੀ ਤਰੀ ਵਾਲੇ, ਉਹੀ ਬਣਾਤੇ, ਹੁਣ ਕੀ ਕਰਾਂ ਜਦੋਂ ਸਬਜ਼ੀ ਹੈ ਹੀ ਨਹੀਂ ਸੀ, ਫਿਰ ਮੈਂ ਇਹੀ ਬਣਾਉਣੇ ਸੀ। ਵੀ ਬੰਦੇ ਨੂੰ ਰੋਟੀ ਪੁੱਛੀ ਵੀ ਜਾਂਦੀ ਹੈ ਸਵਾਦ ਦੇ ਵਿੱਚ ਮਿਹਣੇ ਵੀ ਮਾਰੀ ਜਾਂਦੀ ਹੈ। ਜਾਂ ਤਾਂ ਬੰਦੇ ਨੂੰ ਪਹਿਲਾਂ ਰੋਟੀ ਖਾ ਲੈਂਦੇ ਜਾਂ ਫਿਰ ਮਿਹਣੋ ਮਿਹਣੀ ਹੋ ਜਾਇਆ ਕਰੋ ਪਹਿਲਾਂ।
हमारे लुक आज तैयार हो के देखा।
सिंपल में कैसा लग रहा था हम देखो, चेक करो मेरे लुक।
ਸਿੰਪਲ 'ਚ ਵੀ ਆਈ ਸੀਗੀ ਭੈਣੇ ਤੇ ਮੇਕਅਪ ਕਰਕੇ ਵੀ ਉਵੇਂ। ਹੁਣ ਮੇਕਅਪ ਕਰਕੇ ਤੇਰਾ ਮੂੰਹ ਤਾਂ ਬਦਲ ਨਹੀਂ ਗਿਆ, ਜਿਵੇਂ ਬਿਨਾਂ ਮੇਕਅਪ ਤੋਂ ਸੀ ਹੁਣ ਵੀ ਉਵੇਂ ਹੀ ਆ।
ਗਏ ਆਪਾਂ ਕਿਰਨ ਦੀਦੀ ਦੇ ਘਰੇ।
ਇਧਰੋਂ ਇਹ ਦੇਖ ਲਓ, ਮੋਟਰਸਾਈਕਲ ਤੇ ਉਤਰੇ ਮਗਰੋਂ ਤੇ ਪਹਿਲਾਂ ਇਹਨਾਂ ਦਾ ਵਲੌਗ ਸ਼ੁਰੂ ਹੋ ਗਿਆ। ਉਧਰ ਉਹ ਬੰਦੇ ਨੂੰ ਅੰਦਰ ਨਹੀਂ ਆਉਣ ਦਿੰਦੇ, ਬਾਹਰ 'ਚ ਹੀ ਵਲੌਗ ਸ਼ੁਰੂ ਹੋ ਜਾਂਦਾ। ਹਾਂ ਕਿਵੇਂ ਠੀਕ ਹੈ, ਰੋਟੀ ਪਾਣੀ ਖਾ ਕੇ ਆਏ ਆ ਕਿ ਘਰੇ ਜਾ ਕੇ ਖਾਓਗੇ ਤੁਸੀਂ? ਉੱਥੇ ਹੀ ਸ਼ੁਰੂ ਹੋ ਜਾਂਦੇ। ਇਹਨਾਂ ਦੇ ਤਾਂ ਵਲੌਗ ਹੀ ਨਹੀਂ ਸੂਤ ਆਉਂਦੇ।
मैं तो ऊपर से जान के पाया।
ਹੂੰ, ਉਹ ਵੀ ਦਿਖਾ ਦੇ ਉਧਰ।
वाह,
ਹੂੰ।
कितनी अच्छी लुक है।
ਕਿੰਨੀ ਅੱਛੀ ਡੈਕੋਰੇਸ਼ਨ ਕੀ ਹੈ। ਪਿੰਕੀ ਦਾ ਦਿਲ ਆ ਗਿਆ ਡੈਕੋਰੇਸ਼ਨ ਤੇ। ਹੁਣ ਵੇਖਿਓ ਜਦੋਂ ਪਿੰਕੀ ਦਾ ਬਰਥਡੇ ਹੋਊਗਾ ਨਾ, ਉਹ ਵੀ ਵਲੌਗ ਬਣਾਊਗੀ ਨਾ ਬਰਥਡੇ ਤੇ, ਉਹਨੇ ਵੀ ਇਦਾਂ ਦੀ ਡੈਕੋਰੇਸ਼ਨ ਕਰਵਾਉਣੀ ਆ, ਆਈਂ ਬਰਥਡੇ ਸੈਲੀਬ੍ਰੇਟ ਕਰੂਗੀ ਉਹ ਵੀ।
ਡੈਕੋਰੇਸ਼ਨ ਦੀ ਇੱਧਰ ਦੇਖੋ ਬਣਾ ਲਈ।
ਕੀ ਆ ਜੀ?
ਬਹੁਤ ਸੋਹਣੀ ਲੱਗ ਰਹੀ ਹੈ। ਆਪ ਵੀ ਤਾਂ ਅੱਛੀ ਲੱਗ ਰਹੀ ਹੈ।
ਇੱਥੇ ਕਿਸੇ ਨੂੰ ਵੀ ਬਰਥਡੇ ਸੈਲੀਬ੍ਰੇਟ ਕਰਨ ਦੀ ਨਹੀਂ ਪਈ, ਕਿਸੇ ਨੂੰ ਵੀ ਇੱਕ ਦੂਜੇ ਨੂੰ ਮਿਲਣ ਦੀ ਨਹੀਂ ਪਈ, ਇੱਥੇ ਸਾਰਿਆਂ ਨੂੰ ਵਲੌਗ ਦੀ ਪਈ ਆ ਵੀ ਪਹਿਲਾਂ ਉੱਧਰ ਜਾ ਕੇ ਵਲੌਗ ਬਣਾ ਲਾ, ਮਿਲ ਬਾਅਦ ਚ ਲਿਓ। ਵਲੌਗ ਵਲੌਗ ਵਲੌਗ। ਤੁਸੀਂ ਮਿਲਦੇ ਕਾਹਦੇ ਵਾਸਤੇ ਆ? ਸੈਲੀਬ੍ਰੇਟ ਕਰਨ ਵਾਸਤੇ ਕਿ ਵਲੌਗ ਬਣਾਉਣ ਵਾਸਤੇ? ਵੈਸੇ ਤਾਂ ਵਲੌਗ ਬਣਾਉਣ ਵਾਸਤੇ ਹੀ ਮਿਲਦੇ ਆ, ਕੰਟੈਂਟ ਬਣਾਉਣ ਦੇ ਲਈ ਤੁਸੀਂ। ਲਓ ਜੀ, ਕੰਮ ਧੰਦਾ ਵੀ ਆਏ ਗਿਆ ਤੋਂ ਕਰਵਾਉਣਾ ਵੀ ਬੰਦਾ ਪਹਿਲਾਂ ਤਿਆਰੀ ਕਰਕੇ ਰੱਖ ਲਵੇ ਵੀ ਹਾਂ ਪਤਾ ਸੈਲੀਬ੍ਰੇਟ ਕਰਨਾ ਬਰਥਡੇ, ਸਾਰਾ ਕੁਝ ਤਿਆਰ ਕਰਕੇ ਰੱਖ ਲਵੇ। ਨਹੀਂ ਹੁਣ ਜਿਹੜੇ ਆਏ ਆ ਵਲੌਗਰ ਦੂਜੇ, ਉਹਨਾਂ ਦਾ ਕੰਮ ਕਰਵਾਇਆ ਜਾ ਰਿਹਾ, ਨਹੀਂ ਤਾਂ ਬੰਦਾ ਪਹਿਲਾਂ ਤਿਆਰੀ ਕਰਕੇ ਰੱਖਦਾ ਹੁੰਦਾ। ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਜੇ ਤੁਹਾਡੇ ਕੋਲ ਪੈਸਾ ਹੈਗਾ ਠੀਕ ਆ, ਇੰਜੋਏ ਕਰੋ, ਜ਼ਰੂਰੀ ਤਾਂ ਨਹੀਂ ਪੈਸਾ ਫਾਲਤੂ ਫੂਕਣਾ ਹੀ ਹੈ। ਤੁਸੀਂ ਕੀ ਕਰਨਾ ਸੀ? ਬਰਥਡੇ ਸੈਲੀਬ੍ਰੇਟ ਕਰਨਾ ਸੀਗਾ, ਵੈਸੇ ਕੇਕ ਲਿਆ ਕੇ ਕੱਟ ਲੈਂਦੇ, ਗਾਣੇ ਲਾ ਲੈਂਦੇ ਟੀ ਵੀ 'ਤੇ, ਜੇ ਉਹ ਹੈਗੇ ਘਰੇ ਤਾਂ ਉਹਨਾਂ 'ਤੇ ਲਾ ਲੈਂਦੇ ਸਪੀਕਰਾਂ 'ਤੇ ਗਾਣੇ। ਜ਼ਰੂਰੀ ਸੀ ਇੰਨਾ ਖਰਚਾ ਕਰਨਾ? ਡੈਕੋਰੇਸ਼ਨ ਕੀਤੀ, ਫਿਰ ਇਹਨਾਂ ਥੀਮ ਬਣਾਈ, ਥੀਮ ਵਾਲਾ ਨਵਾਂ ਹੀ ਪੰਗਾ ਚੱਲਿਆ, ਥੀਮ ਵੀ ਇੱਕੋ ਜਿਹੇ ਕੱਪੜੇ ਪਾਉਣੇ ਆ। ਸਰਦਾ ਨਹੀਂ ਇੰਨਾ ਕੁਛ ਕੀਤੇ ਬਿਨਾਂ ਤੁਹਾਡਾ।
ਇੰਨੀ ਵਧੀਆ ਕੁਕਿੰਗ ਕਰ ਲੈਂਦੇ ਹੋ।
वैसे तो खुशबू भी अच्छी आ रहा है दाल सब्जी में ना।
ਤੇ ਗਾਇਸ ਜੇ ਬੁਕਿੰਗ ਕਰਨੀ ਹੋਵੇ ਤਾਂ ਦੇਖੋ ਨੂਰੀ ਮੈਮ ਨੂੰ ਕਰ ਲਿਆ ਕਰੋ।
ਲਓ ਜੀ, ਕੰਮ ਪੱਕਾ ਹੀ ਕੀਤਾ ਇਹਨਾਂ ਨੇ, ਠੀਕ ਆ ਵੀ ਹਾਂ ਆਉਣਗੇ ਰੋਟੀ ਪਾਣੀ ਦੇਣਾ ਪਊਗਾ ਤੇ ਡਿਸਪੋਜ਼ਲ ਹੀ ਯੂਜ਼ ਕਰ ਲੈ, ਭਾਂਡੇ ਬਾਅਦ ਚ ਧੋਣੇ ਨਾ ਪੈਣਗੇ, ਚੱਕੋ ਤੇ ਬਾਹਰ ਸਿੱਟੋ ਤੇ ਅੱਗ ਲਾਓ। ਆਹ ਵੀ ਕੰਮ ਠੀਕ ਆ, ਸੌਖਾ ਹੀ ਕੀਤਾ ਫਿਰ ਇਹਨਾਂ ਨੇ ਤਾਂ ਕੰਮ।
ਹਾਂਜੀ, ਮਾੜਾ ਜਿਹਾ ਦੇਖ ਕੇ ਦੇਖ ਕੇ ਖਾਣਾ ਖਾ ਲਿਆ, ਧਿਆਨ ਸੇ ਖਾਓ।
ਨਾ ਹਾਂ, ਨਕਲੀ ਕੈਮਰੇ ਦੀ ਕੀ ਲੋੜ ਆ? ਚਾਰੇ ਪਾਸੇ ਤਾਂ ਤੁਹਾਡੇ ਅਸਲੀ ਕੈਮਰੇ ਫਿਰਦੇ ਆ, ਕੈਮਰਾਮੈਨ ਹੀ ਕੈਮਰਾਮੈਨ ਆ ਚਾਰੇ ਪਾਸੇ। ਕੀ ਕਰਨਾ ਹੈ ਨਕਲੀ ਕੈਮਰਾ ਬਣਾ ਕੇ ਤੁਸੀਂ? ਜਿਹਦੇ ਮਰਜ਼ੀ ਫੋਨ 'ਚ ਫੜ ਕੇ ਦੇਖ ਲਿਓ ਕਿਹਨੇ ਕਿੰਨੀ ਰੋਟੀ ਖਾਧੀ, ਕਿੰਨੀ ਨਹੀਂ, ਸਾਰਾ ਕੁਝ ਮਿਲ ਜੂਗਾ ਤੁਹਾਨੂੰ।
अच्छा, बस ऐसे सिंपल है। अच्छा हाँ, यूं। अच्छा, पिंकी कर रही है पोज। Thank you.
ਇਹਨਾਂ ਵਲੌਗਰਾਂ ਦੇ ਆਪਦੇ ਹੀ ਡਰਾਮੇ ਆ, ਆਪਦੇ ਹੀ ਵਿੱਚ ਕੀ ਕਰਨ ਲੱਗ ਜਾਂਦੇ, ਵਿੱਚ ਕੀ ਨਹੀਂ। ਸਾਡੇ ਵਰਗੇ ਬਰਥਡੇ ਆ, ਕੇਕ ਲਿਆਓ, ਕੱਟੋ ਤੇ ਟੀਵੀ ਤੇ ਗਾਣੇ ਲਾ ਲਓ। ਨੱਚਣਾ ਤਾਂ ਕਿਸੇ ਨੇ ਹੁੰਦਾ ਨਹੀਂ, ਚੱਲ ਸੁਣ ਹੀ ਲਓ। ਨੱਚ ਕੇ ਕੀ ਕਰਨਾ, ਬਹਿ ਕੇ ਗਾਣੇ ਸੁਣ ਲਓ ਦੋ ਚਾਰ। ਗਾਣੇ ਵੀ ਨਹੀਂ ਸੁਣਦੇ ਸਾਡੇ ਤਾਂ, ਗੱਲਾਂ ਮਾਰਨ ਬਹਿ ਜਾਂਦੇ। ਚਲੋ ਫਿਰ ਚਲੋ ਆਪਦੇ ਦੀ ਘਰੀ।
माई हॉबी जी लगा रहे हैं दही हमारे सिर पर।
ਨਹੀਂ, ਇਹ ਤੁਹਾਡਾ ਵੀ ਹਰੇਕ ਚੀਜ਼ ਦਾ ਵਲੌਗ ਬਣਾਉਣਾ ਜ਼ਰੂਰੀ ਹੈ? ਚੱਲ ਇਹ ਤਾਂ ਦਹੀਂ ਲਾਈ ਜਾਂਦਾ। ਮਾਂ ਦੀ ਧੀ ਜਦੋਂ ਮੁੰਡਾ ਟੱਟੀ ਕਰਨ ਗਿਆ ਹੁੰਦਾ, ਉੱਥੇ ਜਾ ਕੇ ਵਲੌਗ ਬਣਾ ਲੈਂਦੀ ਹੈ। ਲਓ ਗਾਇਸ, ਅੱਜ ਤੁਸੀਂ ਦੇਖ ਹੀ ਰਹੇ ਹੋ ਪਿੱਛੇ ਨੂਰ ਟੱਟੀ ਕਰ ਰਿਹਾ ਤੇ ਉਹਦੀ ਟੱਟੀ ਮੈਂ ਇਸ ਡੱਬੇ ਨਾਲ ਧੋਊਂਗੀ, ਇਸ ਡੱਬੇ 'ਚ ਪਾਣੀ ਪਾ ਕੇ, ਤੇ ਇਸੇ 'ਚ ਬਾਅਦ 'ਚ ਨੂਰ ਦੇ ਡੈਡੀ ਨੂੰ ਲੱਸੀ ਪਾ ਕੇ ਦਊਂਗੀ ਮੈਂ। ਹੱਦ ਹੁੰਦੀ ਹੈ ਕਿਸੇ ਚੀਜ਼ ਦੀ। ਤੇ ਨਾਲੇ ਭੈਣੇ ਹੌਬੀ ਨਹੀਂ ਹੁੰਦਾ, ਹਬੀ ਹੁੰਦਾ। ਹੌਬੀ ਕਹਿੰਦੀ ਕਹਿੰਦੀ ਲੌਬੀ ਨਾ ਕਹਿ ਦੀ ਉਹਨੂੰ।
बहुत अच्छे हैं हमारे घर वाले।
ਘਰ ਵਾਲੇ ਕਿੰਨੇ ਕੁ ਘਰ ਵਾਲੇ ਤੇਰੇ? ਬਹੁਤ ਅੱਛੇ ਆ ਮੇਰੇ ਘਰ ਵਾਲੇ। ਵਾਹਵਾ ਸਾਰੇ ਹੋਣਗੇ, ਤਾਂ ਹੀ ਤਾਂ ਅਗਲੇ ਨੇ ਘਰ ਵਾਲੇ ਕਿਹਾ। ਜੇ ਇੱਕ ਹੁੰਦਾ ਤਾਂ ਘਰ ਵਾਲਾ ਹੀ ਕਹਿਣਾ ਸੀ, ਬਹੁਤ ਵਧੀਆ ਮੇਰਾ ਘਰ ਵਾਲਾ। ਕਾਫੀ ਰੱਖੀ ਬੈਠੀ ਹੈ ਮੈਡਮ, ਦੱਸਿਆ ਹੀ ਨਹੀਂ ਕਦੇ। ਚੱਲ ਅੱਜ ਮੂੰਹੋਂ ਨਿਕਲ ਹੀ ਆਇਆ।
ਨੂਰ ਦੇ ਕੀ ਖਾ ਗਿਆ ਸੀ?
ਭੁੰਡਾ ਖਾ ਗਿਆ ਸੀ ਨੂਰ ਨੂੰ।
ਰੋਂਦਾ ਸੀ।
ਹੂੰ।
ਨੂਰ ਕੀ ਖਾ ਕੇ ਗਿਆ ਸੀ? ਭੁੰਡਾ। ਭੁੰਡਾ ਭੁੰਡਾ ਕੀ ਹੁੰਦਾ ਕਿ ਮਰੂੰਡਾ? ਭੁੰਡਾ ਵੀ ਮੂੰਹ ਚੋਂ ਨਿਕਲ ਗਿਆ, ਮਰੂੰਡਾ ਕਹਿਣਾ ਹੋਊਗਾ ਸ਼ਾਇਦ ਵੀ ਮਰੂੰਡਾ ਖਾ ਗਿਆ ਸੀਗਾ। ਤੇ ਹਾਂਜੀ, ਅੱਜ ਦੀ ਵੀਡੀਓ ਆਪਣੀ ਇੰਨੀ ਸੀ। ਵੀਡੀਓ ਨੂੰ ਕਰਦੇ ਹਾਂ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਉਦੋਂ ਤੱਕ ਦੇ ਲਈ ਬਾਏ।